ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਸੰਖਿਆਵਾਂ ਵਾਲਾ ਟੌਪਿਕ ਸ਼ੁਰੂ ਕੀਤਾ ਹੋਇਆ। ਤਾਂ ਬੇਟਾ, ਜਿਹਦੇ 105 ਸਵਾਲ ਕਰ ਚੁੱਕੇ ਹਾਂ, 106 ਨੰਬਰ ਸਵਾਲ ਆ। ਕਹਿੰਦਾ 78 ਨੂੰ ਰੋਮਨ ਅੰਕਾਂ ਵਿੱਚ ਕਿਵੇਂ ਲਿਖਿਆ ਦਰਸਾਇਆ ਜਾਵੇਗਾ? 78 ਬੇਟਾ, ਤਾਂ L 50 ਦਾ ਸਾਈਨ ਆ, L ਆ 60 ਹੋ ਗਏ, ਆ 70 ਹੋ ਗਏ, ਠੀਕ ਹੈ, ਤੇ ਆਹ 75 ਤੇ ਆ 76, 77 ਤੇ 78। L X X V I I, ਇਹ ਕਿੰਨੇ ਬਣ ਗਏ? 78। ਠੀਕ ਹੈ ਬੇਟਾ, ਤਾਂ ਆਪਾਂ ਦੇਖਦੇ ਇਹਦੇ ਵਿੱਚ ਕਿਹੜਾ ਆਨਸਰ ਹੈਗਾ। ਤਾਂ ਆ ਬੇਟਾ C1 L X X V I I I 78 ਨੂੰ ਰਿਪਰੈਜ਼ੈਂਟ ਕਰਦਾ। ਸ਼ੁਰੂ ਚ ਆਪਾਂ ਇਹਦੇ ਸਾਰੇ ਰੂਲ ਕਰ ਚੁੱਕੇ ਹਾਂ ਬੇਟਾ। ਤਾਂ C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 107, ਕਹਿੰਦਾ 93 ਨੂੰ ਰੋਮਨ ਅੰਕਾਂ ਵਿੱਚ ਦਰਸਾਇਆ ਜਾਵੇਗਾ। ਤਾਂ 93 ਨੂੰ ਬੇਟਾ, 93 ਨੂੰ ਲਿਖਣ ਦੇ ਲਈ ਪਹਿਲਾਂ ਅਸੀਂ 100, C 100 ਨੂੰ ਰਿਪਰੈਜ਼ੈਂਟ ਕਰਦਾ ਆ, 10 ਇਹਦੇ ਖੱਬੇ ਹੱਥ ਲਿਖਾਂਗੇ, ਇਹ ਬਣ ਗਏ 90, ਤੇ ਸੱਜੇ ਹੱਥ ਆਪਾਂ 3 ਲਿਖ ਦਵਾਂਗੇ, ਇਹ ਬਣ ਗਏ 93। ਠੀਕ ਹੈ ਬੇਟਾ, ਇਹ ਤੁਸੀਂ ਬੇਟਾ ਸ਼ੁਰੂ ਚ ਆਪਾਂ ਕਰਵਾਇਆ ਹੋਇਆ। ਤਾਂ ਆਹ ਦੇਖੋ ਬੇਟਾ, 93 ਕਿੱਥੇ ਆ? C1 ਦੇਖੋ ਬੇਟਾ, X C I I I, C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ 108 ਨੰਬਰ, ਕਹਿੰਦਾ ਰੋਮਨ ਅੰਕਾਂ ਵਿੱਚ 347 ਨੂੰ ਕਿਵੇਂ ਦਰਸਾਇਆ ਗਿਆ ਹੈ? ਤਾਂ 347 ਨੂੰ ਲਿਖਣ ਦੇ ਲਈ ਅਸੀਂ ਬੇਟਾ ਕੀ ਕਰਾਂਗੇ? ਪਹਿਲਾਂ ਤਾਂ ਆ 100, ਫਿਰ 100, ਫਿਰ 100, ਇਹ 300 ਬਣ ਗਿਆ ਬੇਟਾ। ਫਿਰ ਆਪਾਂ ਲਿਖਾਂਗੇ 40 XL, ਇਹ 340 ਬਣ ਗਏ। ਤੇ ਹੁਣ V I I, ਇਹ ਬਣ ਗਏ ਬੇਟਾ 347, C C C X L V I I। ਤਾਂ ਆਪਾਂ ਦੇਖਦੇ ਹਾਂ ਕਿੱਥੇ ਲਿਖਿਆ ਹੋਇਆ ਬੇਟਾ, C 100 ਨੂੰ ਰਿਪਰੈਜ਼ੈਂਟ ਕਰਦਾ ਨਾ। ਆ ਬੇਟਾ ਪਹਿਲਾ ਹੀ ਆ C C C, ਨਹੀਂ, ਇਹ X, X ਪਹਿਲਾਂ ਆਊਗਾ, ਤਾਂ C ਆ ਵੀ ਨਹੀਂ। ਆ ਦੇਖੋ ਬੇਟਾ, C C C X L V I I, ਆ C1 ਸਾਡਾ ਰਾਈਟ ਆਨਸਰ ਬਣਦਾ ਪਿਆ। C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 109, ਕਹਿੰਦਾ ਰੋਮਨ ਅੰਕਾਂ ਵਿੱਚ 994 ਨੂੰ ਰੋਮਨ ਅੰਕਾਂ ਵਿੱਚ ਕਿਵੇਂ ਦਰਸਾਇਆ ਗਿਆ ਹੈ? 994 ਨੂੰ ਬੇਟਾ ਪਹਿਲਾਂ ਅਸੀਂ ਲਿਖਾਂਗੇ M ਹਜ਼ਾਰ, ਹਜ਼ਾਰ ਹੋ ਗਿਆ, ਇੱਥੇ ਲਿਖ ਦਵਾਂਗੇ ਅਸੀਂ C। ਇਹ ਬਣ ਗਿਆ ਬੇਟਾ 900, ਠੀਕ ਹੈ। ਹੁਣ ਕਿਉਂਕਿ M ਦੇ ਵਿੱਚੋਂ X ਸਿੱਧਾ ਨਹੀਂ ਕੱਟਣਾ, 900 ਰਹਿ ਗਿਆ। ਹੁਣ ਬੇਟਾ ਅਸੀਂ ਲਿਖਾਂਗੇ 94, XC, ਇਹ ਬਣ ਗਿਆ ਬੇਟਾ 90 ਤੇ IV, ਇਹ ਬਣ ਗਿਆ 94। ਗੱਲ ਸਮਝ ਲੱਗ ਗਈ? ਆ M ਚੋਂ 100 ਘਟਾਤਾ ਤਾਂ 900 ਰਹਿ ਗਿਆ। ਆ CX 90 ਤੇ ਨਾਲ 4 ਆਪਾਂ ਹੋਰ ਲਿਖਤੇ, IV 4 ਹੈ, ਇਹ 994 ਬਣ ਗਏ CMX CIV। ਤਾਂ ਬੇਟਾ ਆਪਾਂ ਦੇਖਦੇ ਹਾਂ ਕਿਹੜਾ A1। ਦੇਖੋ ਬੇਟਾ, ਇਹਦਾ ਆਨਸਰ CMX CIV। ਤਾਂ ਬੇਟਾ A1 ਦੇਖੋ ਇਦਾਂ ਹੀ ਬਣਦਾ ਪਿਆ, CMX CIV, ਆਹੀ ਬਣਾਇਆ ਸੀ ਨਾ CMX CIV। ਤਾਂ A1 ਸਾਡਾ ਰਾਈਟ ਆਨਸਰ ਬਣਦਾ ਪਿਆ। A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 110। ਕਹਿੰਦਾ ਪਿਆ 856 ਨੂੰ ਰੋਮਨ ਅੰਕਾਂ ਵਿੱਚ ਕਿਵੇਂ ਦਰਸਾਇਆ ਜਾਵੇਗਾ? ਤਾਂ ਬੇਟਾ 856 ਨੂੰ ਆਹ ਦੇਖੋ, D 500 ਨੂੰ ਰਿਪਰੈਜ਼ੈਂਟ ਕਰਦਾ ਪਿਆ। ਆਹ ਬੇਟਾ 600, ਆਹ C ਪਾਤਾ 700 ਹੋ ਗਿਆ, ਆਹ C ਪਾਤਾ 800 ਹੋ ਗਿਆ। ਅੱਗੇ ਲਿਖਣਾ ਆਪਾਂ 56। 56 ਬੇਟਾ ਕਿੰਨੂੰ ਜਿਹੜਾ ਹੈਗਾ 50 ਨੂੰ ਕੀ ਰਿਪਰੈਜ਼ੈਂਟ ਕਰਦਾ ਪਿਆ? L। 850 ਬਣ ਗਏ V I D C C L V I, ਇਹ ਕਿੰਨਾ ਬਣ ਗਿਆ? 856। ਤਾਂ ਬੇਟਾ ਆਹ ਦੇਖੋ, D1 D C C L V I 856, D1 D C C L V I, D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 111। ਕਹਿੰਦਾ ਹਿੰਦੂ ਅਰਬੀ ਸਿਸਟਮ ਵਿੱਚ ਰੋਮਨ ਅੰਕ ਨੂੰ, ਰੋਮਨ ਅੰਕ ਅਰਬੀ ਸਿਸਟਮ ਵਿੱਚ ਜਿਹੜਾ ਬੇਟਾ ਰੋਮਨ ਅੰਕ ਦਿੱਤਾ, ਕਹਿੰਦਾ ਇਹਨੂੰ ਹਿੰਦੂ ਅਰਬੀ ਸਿਸਟਮ ਦੇ ਵਿੱਚ ਆਪਾਂ ਲਿਖਣਾ ਆ। ਤਾਂ ਬੇਟਾ ਇਹ ਕਿੰਨਾ ਦਿੱਤਾ ਹੋਇਆ? C X C V I I। ਤਾਂ ਬੇਟਾ C 100 ਨੂੰ ਵੱਡਾ ਅੰਕ ਪੜਾਂਗੇ ਨਾ, 100, 100 ਚੋਂ 10 ਘਟਾਤੇ 90 ਤੇ ਆ 7 97, V I I 7 ਹੈਗੇ ਆ 97। ਤਾਂ ਬੇਟਾ D1 ਦੇਖੋ, D1 97 answer ਦਿੰਦਾ ਪਿਆ। D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ।
ਅੱਗੇ ਆ ਗਿਆ ਬੇਟਾ ਸਵਾਲ ਨੰਬਰ 112। ਕਹਿੰਦਾ ਹਿੰਦੂ ਅਰਬੀ ਸਿਸਟਮ ਵਿੱਚ XLIV ਲਈ ਵਰਤਿਆ ਜਾਣ ਵਾਲਾ ਨੰਬਰ ਕੀ ਹੈ? ਤਾਂ ਬੇਟਾ L 50 ਨੂੰ ਰਿਪਰੈਜ਼ੈਂਟ ਕਰਦਾ ਪਿਆ, 50 ਚੋਂ 10 ਘਟਾਤੇ 40 ਰਹਿ ਗਏ, ਤੇ ਆ 5 ਚੋਂ 1 ਘਟਾਇਆ 4, ਇੱਧਰ 4 ਹੋਰ ਰਹਿ ਗਏ, 40 ਤੇ 4 44। ਤਾਂ A1 ਬੇਟਾ ਇਹਦਾ ਰਾਈਟ ਆਨਸਰ ਬਣਦਾ ਪਿਆ। A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 113। ਕਹਿੰਦਾ ਹਿੰਦੂ ਅਰਬੀ ਸਿਸਟਮ ਵਿੱਚ CDVIII। ਤਾਂ ਬੇਟਾ ਇਹਦੇ 'ਚ ਵੱਡਾ ਅੱਖਰ ਕੀ ਹੈਗਾ? D। D 500 ਹੈ, 500 ਚੋਂ ਆ C ਖੱਬੇ ਹੱਥ ਹੈ, ਇਹਦੇ 100 ਘਟਾਤਾ 400 ਰਹਿ ਗਿਆ। 400 ਤੋਂ ਬਾਅਦ ਆ 5, 6, 7, 8, 408। ਗੱਲ ਸਮਝ ਲੱਗ ਗਈ ਬੇਟਾ? D ਚੋਂ C ਘਟਾਇਆ 400 ਰਹਿ ਗਏ, ਇੱਧਰ 8 ਲਿਖੇ ਹੋਏ, 408 ਬਣ ਗਏ। ਇਹਦੇ ਨਿਯਮ ਬੇਟਾ ਆਪਾਂ ਪਹਿਲਾਂ ਕਰ ਚੁੱਕੇ ਹਾਂ ਸ਼ੁਰੂ ਦੇ ਵਿੱਚ। C1 ਇਹਦਾ ਰਾਈਟ ਆਨਸਰ ਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ 114 ਨੰਬਰ ਸਵਾਲ। ਕਹਿੰਦਾ ਹਿੰਦੂ ਅਰਬੀ ਸਿਸਟਮ ਵਿੱਚ CMX LIV ਲਈ ਕਿਹੜੇ ਅੰਕ ਵਰਤੇ ਜਾਂਦੇ ਹਨ? ਤਾਂ ਬੇਟਾ ਧਿਆਨ ਨਾਲ ਦੇਖੋ, ਅਸੀਂ ਰਕਮ ਪੜ੍ਹਾਂਗੇ। ਪਹਿਲਾਂ ਵੱਡਾ ਕੀ ਹੈ? M ਆ ਇਹਦੇ ਵਿੱਚ, M 1000 ਹੋ ਗਿਆ। ਆ C ਵਿੱਚੋਂ ਘਟਾਤਾ 100, 900 ਰਹਿ ਗਿਆ। ਤੇ ਆ ਬੇਟਾ ਉਦੂੰ ਬਾਅਦ LX ਆ, 900, LX ਦਾ ਮਤਲਬ 40, 940, ਠੀਕ ਹੈ। ਤੇ ਆ ਬੇਟਾ VI, IV ਦਾ ਮਤਲਬ 4, 944 ਬਣ ਗਏ ਬੇਟਾ, ਠੀਕ ਹੈ। ਤਾਂ B1 ਬੇਟਾ ਸਾਡਾ ਰਾਈਟ ਆਨਸਰ ਬਣਦਾ ਪਿਆ 944। B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 14। ਤੇ ਅਗਲੇ ਸਵਾਲ ਪੁੱਤ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।